ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇਸ ਵੇਲੇ ਪੰਜਾਬ ਦੇ ਵਿੱਚ ਪੰਜਾਬੀਆਂ ਤੇ ਪ੍ਰਵਾਸੀਆਂ ਨੂੰ ਲੈ ਕੇ ਇੱਕ ਨਵਾਂ ਹੀ ਇੱਕ ਮਾਹੌਲ ਪੈਦਾ ਕੀਤਾ ਜਾ ਰਿਹਾ ਮਾਹੌਲ ਪੈਦਾ ਕੀਤਾ ਜਾ ਰਿਹਾ ਜਾਂ ਕਿਸੇ ਏਜੰਸੀ ਦਾ ਕੰਮ ਹੈ, ਜਿੱਥੇ ਹੁਣ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਜਾਂ ਉਹਨਾਂ ਨੂੰ ਇੱਥੋਂ ਪੰਜਾਬ 'ਚ ਕੱਢਣ ਦੀ ਕੋਈ ਨਵੀਂ ਸਾਜ਼ਿਸ਼ ਰਚੀ ਜਾ ਰਹੀ ਹੈ। ਸੋ ਇਸ ਮਾਮਲੇ 'ਚ ਗੱਲਬਾਤ ਵੀ ਕਰਾਂਗੇ ਪੰਜਾਬ ਦੇ ਅਲੱਗ-ਅਲੱਗ ਲੀਡਰਾਂ ਨਾਲ ਵੀ। ਲੇਕਿਨ ਅਗਰ ਪ੍ਰਵਾਸੀਆਂ ਦੀ ਗੱਲ ਕੀਤੀ ਜਾਏ, ਚਾਹੇ ਉਹ ਯੂਪੀ, ਬਿਹਾਰ, ਕਿਸੇ ਵੀ ਅ, ਪ੍ਰਦੇਸ਼ ਦੇ ਹੋਣ, ਅਗਰ ਪੰਜਾਬ ਦੀ ਜਿਹੜੀ ਗਤੀ ਹੈ, ਇੰਡਸਟਰੀ ਦੀ ਗਤੀ ਹੈ, ਉਹ ਅਗਰ ਇਹ ਪ੍ਰਵਾਸੀ ਲੋਕ ਨਾ ਹੋਣ ਤਾਂ ਕਿਤੇ ਆ ਕੇ ਪੰਜਾਬ ਦੀ ਇੰਡਸਟਰੀ ਕਿਤੇ ਆ ਕੇ ਉਹ ਰੋਕ ਲੱਗ ਸਕਦੀ ਹੈ ਜਾਂ ਉਹ ਥੰਮ ਸਕਦੀ ਹੈ। ਕਿਉਂਕਿ ਅਗਰ ਲੁਧਿਆਣਾ ਗੱਲ ਕੀਤੀ ਜਾਵੇ ਤਾਂ ਸਾਈਕਲ ਇੰਡਸਟਰੀ ਅਤੇ ਹੌਜ਼ਰੀ ਇੰਡਸਟਰੀ ਤਾਂ ਨੱਬੇ ਪਰਸੈਂਟ ਜਿਹੜੇ ਅ, ਕਰਮਚਾਰੀ ਹੈ, ਵਰਕਰ ਹੈ, ਉਹ ਪ੍ਰਵਾਸੀ ਲੋਕ ਹੈ। ਚਾਹੇ ਉਹ ਤੁਹਾਡੇ ਅ, ਸਵੈਟਰ ਦਾ ਕੰਮ ਅ, ਦੀ ਪਾਉਂਦੇ ਉਹਦਾ ਕੰਮ ਹੈ, ਚਾਹੇ ਉਹ ਤੁਹਾਡੇ ਸਾਈਕਲ ਇੰਡਸਟਰੀ ਹੈ, ਹੈਂਡ ਟੂਲ ਇੰਡਸਟਰੀ ਹੈ। ਅਗਰ ਇਹ ਪ੍ਰਵਾਸੀ ਲੋਕ ਨਾ ਹੋਣਗੇ ਤਾਂ ਪੰਜਾਬ ਦੀ ਜੀ ਡੀ ਪੀ ਗਰੋਥ ਕਿੱਥੇ ਜਾ ਕੇ ਟਿਕੂਗੀ, ਇਹ ਤੁਸੀਂ ਭਲੀ ਭਾਂਤ ਸੋਚ ਸਕਦੇ ਹੋ। ਸੋ ਇਸ ਸਾਰੇ ਮਾਮਲੇ 'ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੌਜੂਦ ਹੈ ਲੁਧਿਆਣਾ ਤੋਂ ਹੀ ਭਾਜਪਾ ਦੇ ਸੀਨੀਅਰ ਆਗੂ ਤੇ ਖਾਸ ਕਰਕੇ ਉਹਨਾਂ ਪ੍ਰਵਾਸੀਆਂ ਦੇ ਮਸੀਹਾ ਦੇ ਨਾਂ ਤੇ ਜਾਣ ਨਾਮ ਦੇ ਨਾਂ ਜਾਣੇ ਜਾਂਦੇ nirmal singh ਐਸ ਐਸ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਕੱਲ੍ਹ ਬੜਾ ਇੱਕ ਨਾ ਅ, ਪ੍ਰਵਾਸੀਆਂ ਦੇ ਉੱਪਰ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਚਾਹੇ ਉਹ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਇਹੀ ਪ੍ਰਵਾਸੀ ਅਗਰ ਇੰਡਸਟਰੀ ਕੰਮ ਕਰਦੇ ਤਾਂ ਉਹਨਾਂ ਨੂੰ ਘਰੋਂ ਲੈ ਕੇ ਆਉਂਦੇ, ਖੇਤਾਂ 'ਚ ਇਹ ਕੰਮ ਕਰਦੇ ਆ, ਇੰਡਸਟਰੀ ਇਹ ਕੰਮ ਕਰਦੇ ਆ, ਦਫ਼ਤਰਾਂ 'ਚ ਇਹ ਕੰਮ ਕਰਦੇ ਆ। ਇੱਥੋਂ ਤੱਕ ਕਿ ਹੁਣ ਪੰਜਾਬ ਦੇ ਪ੍ਰਸ਼ਾਸਨਿਕ ਅਧਿਕਾਰੀ ਵੀ ਦੂਜੇ ਰਾਜਾਂ ਤੋਂ ਆ ਕੇ ਪੰਜਾਬ ਦੇ ਵਿੱਚ ਬੈਠੇ ਆ। ਇਸ ਦਾ ਬਾਅਦ ਵਿਰੋਧ ਹੋਣਾ, ਕੀ ਲੱਗਦਾ ਇਹ ਕੋਈ ਏਜੰਸੀ ਕੰਮ ਤਾਂ ਨਹੀਂ ਕਰਾਉਣਾ, ਕਿਉਂਕਿ ਇੱਕ ਨਵਾਂ ਕੋਈ ਸਕੈਂਡਲ ਸਕੈਮ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ?
ਵੇਖੋ, ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਵਿੱਚ ਸਾਡੇ ਪ੍ਰਵਾਸੀ ਵੀਰ ਨੇ, ਪੰਜਾਬ ਦੇ ਵਿੱਚ, ਪੰਜਾਬ ਦੀ ਤਰੱਕੀ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਚਾਹੇ ਉਹ ਇੰਡਸਟਰੀ ਖੇਤਰ ਦੇ ਵਿੱਚ ਲੈ ਲਈਏ, ਚਾਹੇ ਐਗਰੀਕਲਚਰ ਖੇਤਰ ਦੇ ਵਿੱਚ ਲੈ ਲਈਏ, ਹਰ ਖੇਤਰ ਦੇ ਵਿੱਚ ਪ੍ਰਵਾਸੀ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਲੇਕਿਨ ਜਿਹੜਾ ਪਿਛਲੇ ਸਮੇਂ ਹੁਸ਼ਿਆਰਪੁਰ ਦੇ ਵਿੱਚ, ਜਲੰਧਰ 'ਚ ਜਿਹੜੇ ਕੋਈ ਹਾਦਸੇ ਹੋਏ ਨੇ, ਜਿਹੜੀਆਂ ਮਾੜੀਆਂ ਘਟਨਾ ਹੋਈਆਂ ਨੇ, ਉਹ ਨਿੰਦਣਯੋਗ ਆ ਕਿ ਐਸੀ ਘਟਨਾ ਜਿਹੜੀ ਆ ਉਹ ਉਹਦੀ ਨਿਖੇਧੀ ਜਿੰਨੀ ਹੋਵੇ ਉਹ ਬਣਦੀ ਆ, ਕਿਉਂਕਿ ਜਿਹੜਾ ਅਪਰਾਧੀ ਵਿਅਕਤੀ ਹੁੰਦਾ, ਜਿਹੜਾ ਅਪਰਾਧ ਕਰਨ ਵਾਲਾ ਵਿਅਕਤੀ ਹੁੰਦਾ, ਉਹਦੀ ਕੋਈ ਜਾਤ ਉਹਦਾ ਧਰਮ ਨਹੀਂ ਹੁੰਦਾ।
ਉਹਦੇ 'ਤੇ ਮੈਂ ਸਮਝਦਾ ਕਿ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਐਸੇ ਵਿਅਕਤੀ ਨੂੰ ਚਾਹੇ ਫਾਂਸੀ ਦੀ ਸਜ਼ਾ ਵੀ ਹੋਵੇ ਤਾਂ ਉਹ ਵੀ ਘੱਟ ਵਾ। ਅਤੇ ਦੂਸਰੀ ਮੇਰੀ ਪਰ ਮੇਰੀ ਬੇਨਤੀ ਵੀ ਆ ਕਿ ਜਿਹੜਾ ਆਪਾਂ ਪ੍ਰਵਾਸੀਆਂ ਦੇ ਖਿਲਾਫ ਇੱਕ ਨਵੀਂ, ਮੈਂ ਕਹਿੰਦਾ, ਸਾਜ਼ਿਸ਼ ਤਹਿਤ ਜਿਹੜੀ ਜੰਗ ਛਿੜਤੀ ਆ ਕਿ ਯੂਪੀ ਬਿਹਾਰ ਤੋਂ ਜਿਹੜੇ ਪ੍ਰਵਾਸੀ ਭਈਏ ਨੇ ਇਹਨਾਂ ਨੂੰ ਭਜਾਓ, ਇਹ ਬੜਾ ਮੰਦਭਾਗਾ ਵਾ, ਕਿਉਂਕਿ ਕਿਸੇ ਪਰਿਵਾਰ ਦੇ ਵਿੱਚ ਸਪੋਜ਼ ਕਰ ਲਓ ਇੱਕ ਵਿਅਕਤੀ ਆ, ਉਹ ਉਹਦੇ ਪੰਜ ਬੱਚੇ ਨੇ, ਪੰਜਾਂ ਵਿੱਚੋਂ ਇੱਕ ਬੱਚਾ ਕੋਈ ਨਿਕੰਮਾ ਵੀ ਪੈਦਾ ਹੋ ਜਾਂਦਾ, ਅਤੇ ਜੇਕਰ ਉਹ ਕੋਈ ਗੁਨਾਹ ਕਰਦਾ ਤਾਂ ਆਪਾਂ ਸਾਰੇ ਪਰਿਵਾਰ ਨੂੰ ਮਾੜਾ ਨਹੀਂ ਨਾ ਕਹਿ ਸਕਦੇ। ਜੇ ਇੱਕ ਕਿਸੇ ਵਿਅਕਤੀ ਨੇ ਕੋਈ ਗੁਨਾਹ ਕੀਤਾ, ਗੁਨਾਹ ਕਰਨ ਵਾਲੇ ਵਿਅਕਤੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਸਮੁੱਚੇ ਜਿਹੜਾ ਇਹ ਯੂਪੀ ਬਿਹਾਰ ਤੋਂ ਪ੍ਰਵਾਸੀ ਭਾਈਚਾਰਾ ਇਹਨੂੰ ਗੁਨਾਹਗਾਰ ਮੰਨਿਆ ਜਾਣਾ, ਇਹ ਮੈਂ ਸਮਝਦਾ ਕਿ ਮਾੜਾ ਵਾ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਮਾਨਸ ਕੀ ਜਾਤ ਸਭੇ ਇੱਕ ਪਹਿਚਾਨ, ਉਹ ਜੇ ਗੁਰੂ ਸਾਹਿਬ ਨੇ ਸਾਨੂੰ ਦੱਸਿਆ, ਅਤੇ ਅਸੀਂ ਇੱਕ ਇਹ ਨਫ਼ਰਤ ਦੀ ਜਿਹੜੀ ਨਵੀਂ ਇੱਕ ਜੰਗ ਸ਼ੁਰੂ ਕਰਦੀ ਆ। ਮੈਨੂੰ ਤਾਂ ਇਹ ਲੱਗਦਾ ਕਿ ਜਿਹੜਾ ਇਹ ਨਫ਼ਰਤ ਦੀ ਜੰਗ ਸ਼ੁਰੂ ਕਰਨ ਵਾਸਤੇ ਇਹ ਹੋ ਸਕਦਾ ਕਿਸੇ ਦੀ ਚਾਲ ਹੋਵੇ। ਰਾਸ਼ੀ ਆਉਣ ਵਾਲੀ ਇਲੈਕਸ਼ਨ ਆ ਰਹੀ ਆ, ਤੁਸੀਂ ਸਾਰੇ ਸਮਝਦੇ ਹੀ ਹੋ ਕਿ ਇਲੈਕਸ਼ਨ ਤੋਂ ਲੋਕਾਂ ਦਾ ਮਨ ਭਟਕਾਉਣ ਵਾਸਤੇ ਲੋਕਾਂ ਨੂੰ ਜਿਹੜੇ ਪਿਛਲੇ ਸਮੇਂ ਸਰਕਾਰ ਦੀਆਂ ਕਮੀਆਂ ਰਹਿ ਗਈਆਂ ਨੇ ਉਹ ਉਹਦੇ ਪਾਸੇ ਧਿਆਨ ਨਾ ਜਾਵੇ। ਰਾਜਸੀ ਲੋਕ ਜਿਹੜੇ ਮੈਂ ਸਮਝਦਾ ਕਿ ਉਹਨਾਂ ਦਾ ਜ਼ਿਆਦਾ ਇਹਦੇ ਵਿੱਚ ਰੋਲ ਲੱਗਦਾ ਮੈਨੂੰ, ਕਿ ਲੋਕਾਂ ਦੇ ਭੜਕਾਏ ਹੋਏ ਜਿਹੜੇ ਇਹ ਲੋਕ ਨੇ ਪਿੰਡਾਂ ਦੇ ਵਿੱਚ, ਜਿਹੜੇ ਯੂਪੀ ਬਿਹਾਰ ਤੋਂ ਸਾਡੇ ਵੀਰ ਨੇ, ਲੰਬੇ ਸਮੇਂ ਤੋਂ ਸਮਾਜ ਦਾ ਹਿੱਸਾ ਨੇ। ਮੈਂ ਸਮਝਦਾ ਕਿ ਸਾਡਾ ਪੰਜਾਬ ਜੋ ਅੱਜ ਦੇ ਹਾਲਾਤ ਨੇ, ਪ੍ਰਵਾਸੀਆਂ ਤੋਂ ਬਿਨਾਂ ਪੰਜਾਬ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ। ਇਹਨਾਂ ਦੀ ਬਹੁਤ ਜ਼ਰੂਰਤ ਹੈ ਇੱਥੇ।
ਤੁਸੀਂ ਗੱਲ ਕੀਤੀ ਵੀ ਵਾਕਈ ਪੰਜਾਬ ਪ੍ਰਵਾਸੀਆਂ ਤੋਂ ਬਿਨਾਂ ਤਰੱਕੀ ਨਹੀਂ ਕਰ ਸਕਦਾ। ਇੰਡਸਟਰੀ ਇਹਨਾਂ ਦੇ ਬੇਸ ਚੱਲਦੀ, ਨੱਬੇ ਪਰਸੈਂਟ ਜਿਹੜੀ ਆਬਾਦੀ ਹੈ ਕਰਮਚਾਰੀਆਂ ਦੀ ਫੈਕਟਰੀਆਂ 'ਚ ਉਹ ਪ੍ਰਵਾਸੀਆਂ ਦੀ ਹੁੰਦੀ ਹੈ। ਉਸ ਦੇ ਬਾਵਜੂਦ ਤੁਸੀਂ ਗੱਲ ਕੀਤੀ ਸਿਆਸੀ, ਇਹ ਸਿਆਸੀ ਲੋਕਾਂ ਦਾ ਕੰਮ ਹੋ ਸਕਦਾ। ਲੱਗਦਾ ਵੀ ਏਜੰਸੀਆਂ ਵੀ ਜਿਹੜੀ ਦੂਜੀਆਂ ਕੋਈ ਨਿੱਜੀ ਏਜੰਸੀਆਂ ਵੀ ਹੈ, ਚਾਹੇ ਉਹ ਦੇਸ਼ ਵਿਰੋਧੀ ਏਜੰਸੀਆਂ, ਉਹਨਾਂ ਦੀ ਚਾਲ ਹੋ ਸਕਦੀ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਸਹਾਰਾ ਲੈ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੇਸ਼ੱਕ ਜਿਹੜੇ ਕਸੂਰਵਾਰ ਹੋਣਗੇ ਜਾਂ ਕਿਸੇ ਵੀ ਧਰਮ ਦੇ ਹੋਣ ਜਾਂ ਪ੍ਰਵਾਸੀ ਹੋਣ, ਪੰਜਾਬੀ ਹੋਣ, ਸਜ਼ਾ ਤਾਂ ਕਾਨੂੰਨ ਦਾ ਮਿਲੀ, ਇੱਕ ਕਰਕੇ ਬਾਕੀਆਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਜਿਹੜੇ ਲੋਕਾਂ ਨੇ ਚਾਲੀ ਚਾਲੀ ਸਾਲ ਪੰਜਾਬ 'ਚ ਰਹਿ ਕੇ ਆਪਣੇ ਇੱਥੇ ਪੰਜਾਬੀ ਬੋਲਦੇ ਪਏ, ਕੀ ਉਹਨਾਂ ਨੂੰ ਉਹਨਾਂ ਦਾ ਵਿਰੋਧ ਕਰਨਾ ਕਿੱਥੇ ਤੱਕ ਜਾਇਜ਼ ਹੈ?
ਵੇਖੋ, ਇਹ ਪੰਜਾਬ ਆ, ਪੰਜਾਬ ਨੂੰ ਹਮੇਸ਼ਾ ਹੀ ਇਹ ਤਰਾਸਦੀ ਆ ਕਿ ਇੱਥੇ ਕੋਈ ਨਾ ਕੋਈ, ਜਦੋਂ ਪੰਜਾਬ ਦੀ ਤਰੱਕੀ ਨੂੰ ਬਰਦਾਸ਼ਤ ਨਹੀਂ ਕਰਦੇ, ਜਦੋਂ ਸਾਡਾ ਪੰਜਾਬ ਕਿਤੇ ਤਰੱਕੀ ਵਾਲੇ ਪਾਸੇ ਜਾਂਦਾ ਤਾਂ ਇਹਨੂੰ ਜਿਹੜੇ ਵਿਰੋਧੀ ਨੇ, ਜਿਹੜੀਆਂ ਵਿਰੋਧੀ ਤਾਕਤਾਂ ਨੇ, ਉਹ ਸਰਗਰਮ ਹੋ ਜਾਂਦੀਆਂ ਨੇ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਡਾਊਨ ਕੀਤਾ ਜਾਵੇ। ਅਤੇ ਅੱਜ ਪ੍ਰਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਕਿਹੜਾ ਖੇਤਰ ਆ? ਅੱਜ ਇੰਡਸਟਰੀ ਜਿਹੜੀ ਆ ਸਾਡੀ ਸ਼ਹਿਰਾਂ ਦੇ ਵਿੱਚ ਇੰਡਸਟਰੀ ਆ, ਉਹ ਇਹਨਾਂ ਤੋਂ ਬਿਨਾਂ ਚੱਲਦੀ ਨਹੀਂ। ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਆ ਕੇ ਬੈਠੇ ਹੋਏ, ਜਿਨ੍ਹਾਂ ਦੇ ਬੱਚੇ ਵੀ, ਅੱਜ ਮੈਂ ਤਾਂ ਬੜਾ ਹੈਰਾਨ ਹੋ ਜਾਂਦਾ ਕਈ ਵਾਰੀ ਅਤੇ ਜਦੋਂ ਕਿਸੇ ਪ੍ਰਵਾਸੀ ਨਾਲ, ਕਿਉਂਕਿ ਸਾਡਾ ਲੁਧਿਆਣੇ ਦੇ ਵਿੱਚ ਦੱਖਣੀ ਹਲਕਾ ਜਿਹੜਾ ਹੈ ਹੀ ਪ੍ਰਵਾਸੀਆਂ ਦਾ, ਅਤੇ ਜਦੋਂ ਮੈਂ ਕਿਤੇ ਬੱਚਿਆਂ ਨਾਲ ਗੱਲ ਕਰਦਾ, ਹਿੰਦੀ 'ਚ ਕਈ ਵਾਰੀ ਬੋਲਦੀ ਆ, ਅਤੇ ਬੱਚੇ ਕਹਿੰਦੇ, ਅੰਕਲ ਤੁਸੀਂ ਪੰਜਾਬੀ 'ਚ ਗੱਲ ਕਰੋ, ਸਾਡੇ ਨਾਲ ਤੁਸੀਂ ਹਿੰਦੀ 'ਚ ਕਿਉਂ ਗੱਲ ਕਰਦੇ ਹੋ?
ਜੀ।
ਤਾਂ ਬੜਾ ਉਸ ਸਮੇਂ ਮਨ ਵਿੱਚ ਆਉਂਦਾ ਕਿ ਵਾਕਿਆ ਠੀਕ ਆ ਕਿ ਸਾਡਾ ਹੁਣ ਇਹਨਾਂ ਪਰਿਵਾਰਾਂ ਦੇ ਨਾਲ ਨਹੁੰ ਮਾਸ ਦਾ ਰਿਸ਼ਤਾ ਹੋ ਗਿਆ। ਅਤੇ ਅੱਜ ਸਾਡੀ ਐਗਰੀਕਲਚਰ ਜਿਹੜੀ ਲੈਣ ਆ, ਖੇਤਾਂ ਦੇ ਵਿੱਚ ਕੰਮ ਕੌਣ ਕਰਦਾ? ਇਹ ਯੂਪੀ ਬਿਹਾਰ ਤੋਂ ਆ ਕੇ ਕਰਦੇ ਨੇ। ਸਾਡੇ ਪਿੰਡਾਂ ਦੇ ਵਿੱਚ ਜਿਹਦੀ ਦੋ ਏਕੜ ਜ਼ਮੀਨ, ਉਹਨੇ ਵੀ ਪ੍ਰਵਾਸੀਆਂ ਨੂੰ ਰੱਖਿਆ ਹੋਇਆ ਕਿ ਉਹ ਕੰਮ ਕਰਨ ਵਾਸਤੇ, ਖੇਤੀ ਕਰਨ ਵਾਸਤੇ ਵੀ ਉਹਨਾਂ ਨੇ ਪ੍ਰਵਾਸੀ, ਜਿਹਨੂੰ ਭਈਆ ਕਹਿ ਦਿੰਦੇ ਨੇ, ਭਈਆ ਤੌਰ 'ਤੇ ਉਹਨਾਂ ਨੇ ਰੱਖੇ ਹੋਏ ਨੇ।
ਜੀ।
ਤੋ ਸ਼ਹਿਰਾਂ ਦੇ ਵਿੱਚ ਇੰਡਸਟਰੀ ਦੇ ਵਿੱਚ, ਅੱਜ ਇੰਡਸਟਰੀ ਦੇ ਵਿੱਚ ਤੁਸੀਂ ਵੇਖੋ ਕਿ ਨੱਬੇ ਤੋਂ ਪਚਾਨਵੇਂ ਪਰਸੈਂਟ, ਨੱਬੇ ਪਰਸੈਂਟ ਜਿਹੜੇ ਆ ਇੰਡਸਟਰੀ ਦੇ ਵਿੱਚ ਸਾਰੇ ਇਹ ਯੂਪੀ ਬਿਹਾਰ ਤੋਂ ਆਏ ਹੋਏ ਇਹ ਪ੍ਰਵਾਸੀ ਵੀਰ ਨੇ, ਜਿਹੜਾ ਇੰਡਸਟਰੀ ਨੂੰ ਚਲਾ ਕੇ ਸਾਡੇ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਰਹੇ ਨੇ। ਜਿੱਥੇ ਉਹ ਆਪਣਾ ਪਰਿਵਾਰ ਚਲਾ ਰਹੇ ਨੇ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ, ਉੱਥੇ ਨਾਲ ਨਾਲ ਪੰਜਾਬ ਦੀ ਤਰੱਕੀ ਵਿੱਚ ਵੀ ਇਹਨਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਆ।
ਲਾਸਟ ਸਵਾਲ ਮੇਰਾ, ਕਿਸ ਤਰ੍ਹਾਂ ਦੇਖਦੇ ਹੋ ਹੁਣ ਇਹ ਸਾਰਾ ਜਿਹੜਾ ਅ, ਚਾਹੇ ਏਜੰਸੀਆਂ ਕੰਮ ਕਰੇ, ਚਾਹੇ ਰਾਜਨੀਤਿਕ ਪਾਰਟੀਆਂ ਆਉਣ ਵਾਲੇ ਇਲੈਕਸ਼ਨਾਂ ਵਿੱਚ ਇੱਕ ਨਵਾਂ ਸ਼ੜਯੰਤਰ ਰਚ ਰਹੀਆਂ, ਕੀ ਗੁਜ਼ਾਰਿਸ਼ ਆ ਆਮ ਪੰਜਾਬੀਆਂ ਨੂੰ? ਕਿ ਪਹਿਲੀ ਗੱਲ ਕੀਤੀ ਆ, ਮਾਨਸ ਕੀ ਜਾਤ ਸਭ ਇੱਕ ਪਹਿਚਾਨਿਓ, ਵੀ ਸਾਡਾ ਪੰਜਾਬੀ ਤਾਂ ਹਮੇਸ਼ਾ ਹਰ ਉਸ ਅ, ਬੰਦੇ ਦੀ ਮਦਦ ਕਰਦੇ ਆ ਜਿਹੜਾ ਮਜ਼ਲੂਮ ਹੋਵੇ, ਉਹਦੀ ਮਦਦ ਵਾਸਤੇ ਬੈਠਾ। ਅਤੇ ਕੀ ਲੱਗ ਰਿਹਾ ਇਹ ਪੰਜਾਬ ਦੇ ਵਿੱਚ ਇੱਦਾਂ ਦਾ ਮਾਹੌਲ ਪੈਦਾ ਕਰਨ ਵਾਸਤੇ ਕੀ ਤੁਸੀਂ ਐਡਵਾਈਸ ਕਰਨਾ ਚਾਹੁੰਦੇ ਆ ਆਮ ਪੰਜਾਬੀਆਂ ਨੂੰ ਵੀ?
ਮੈਂ ਸਮੁੱਚੇ ਪੰਜਾਬੀਆਂ ਨੂੰ ਹੱਥ ਜੋੜ ਕੇ ਅਪੀਲ ਅਤੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਭਰਾ ਮਾਰੂ ਸਾਡੇ ਵੀਰ ਨੇ, ਸਾਡੇ ਵਿੱਚ ਲੰਬੇ ਸਮੇਂ ਤੋਂ ਪੰਜਾਹ ਪੰਜਾਹ, ਚਾਲੀ ਚਾਲੀ, ਸੱਠ ਸੱਠ ਸਾਲ ਤੋਂ ਇਹ ਪਰਿਵਾਰ ਇੱਥੇ ਰਹਿ ਰਹੇ ਨੇ। ਇਹਨਾਂ ਦੀਆਂ ਖੁਸ਼ੀ ਵਿੱਚ, ਗਮੀ ਵਿੱਚ ਅਸੀਂ ਸਾਰੇ ਸ਼ਰੀਕ ਹੁੰਦੇ ਹਾਂ। ਇਹ ਸਾਡੇ ਸਮਾਗਮਾਂ ਦੇ ਵਿੱਚ, ਖੁਸ਼ੀ ਗਮੀ ਦੇ ਵਿੱਚ ਸ਼ਰੀਕ ਹੁੰਦੇ ਨੇ। ਅਤੇ ਮੈਂ ਸਮੁੱਚੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਭਾਵੇਂ ਲੁਧਿਆਣੇ ਦੇ ਵਿੱਚ ਹਾਂ, ਲੁਧਿਆਣੇ ਦਾ ਦੱਖਣੀ ਹਿੱਸਾ ਜਿਹੜਾ, ਇਹਦੇ ਵਿੱਚ ਤਕਰੀਬਨ ਸੱਤਰ ਪਰਸੈਂਟ ਦੇ ਕਰੀਬ ਜਿਹੜਾ ਇਹ ਯੂਪੀ ਬਿਹਾਰ ਤੋਂ ਆ ਕੇ ਬੈਠੇ ਹੋਏ ਨੇ, ਅਤੇ ਸਾਰੇ ਹੀ ਕਿਤੇ ਗੁਨਾਹਗਾਰ ਨਹੀਂ, ਕਿਸੇ ਇੱਕ ਵਿਅਕਤੀ ਗੁਨਾਹਗਾਰ ਹੋ ਸਕਦਾ। ਸਾਨੂੰ ਇਸ ਨੂੰ ਰੋਕਣਾ ਚਾਹੀਦਾ। ਮੈਂ ਇੱਕ ਪਿੱਛੇ ਜਿਹੇ ਵੀਡੀਓ ਦੇਖ ਰਿਹਾ ਸੀ ਕਿ ਉਹ ਹੁਸ਼ਿਆਰਪੁਰ ਦੇ ਵਿੱਚ ਪਿੰਡਾਂ ਦੇ ਵਿੱਚ ਮਤਾ ਪਾ ਦਿੱਤਾ ਜੀ, ਇਹ ਯੂਪੀ ਬਿਹਾਰ ਦੇ ਲੋਕਾਂ ਨੂੰ ਇੱਥੋਂ ਭਜਾਓ, ਕੱਢੋ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਪਿੰਡਾਂ ਵਾਲਿਓ, ਮੈਂ ਸਰਪੰਚ ਨੂੰ ਬੇਨਤੀ ਕਰਨੀ ਚਾਹੁੰਦਾ, ਅਗਰ ਤੁਸੀਂ ਜਿਹੜਾ ਵੀ ਕੋਈ ਯੂਪੀ ਬਿਹਾਰ ਤੋਂ ਕੋਈ ਪ੍ਰਵਾਸੀ ਆ ਕੇ ਪਿੰਡ ਦੇ ਵਿੱਚ ਵਸਦਾ, ਉਹਦੀ ਇਨਕੁਆਰੀ ਜਿਹੜੀ ਪਿੰਡ ਪੱਧਰ 'ਤੇ ਵੀ ਹੋ ਸਕਦੀ ਆ, ਉਹਦੇ ਪਤਾ ਕੀਤਾ ਜਾਵੇ ਉਹਦਾ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ। ਇਹ ਪ੍ਰਸ਼ਾਸਨ ਦਾ ਕੰਮ ਆ। ਅਗਰ ਕੋਈ ਗੁਨਾਹਗਾਰ ਵਿਅਕਤੀ ਆ, ਉਹ ਕੋਈ ਵੀ ਹੋ ਸਕਦਾ, ਉਹਦੀ ਕੋਈ ਜਾਤ ਨਹੀਂ, ਉਹਦੀ ਕੋਈ ਧਰਮ ਨਹੀਂ, ਉਹ ਜ਼ਰੂਰੀ ਨਹੀਂ ਉਹ ਪੰਜਾਬ ਦਾ ਹੋਵੇ, ਉਹ ਬਾਹਰੋਂ ਵੀ ਆ ਕੇ ਇੱਥੇ ਕੋਈ ਗੁਨਾਹ ਕਰ ਸਕਦਾ। ਲੇਕਿਨ ਇਹ ਜ਼ਿੰਮੇਵਾਰੀ ਸਾਰੀ ਜਿਹੜੀ ਆ ਇਹ ਪ੍ਰਸ਼ਾਸਨ ਦੀ ਆ, ਅਤੇ ਆਪਾਂ ਸਾਰੇ ਰਲ ਮਿਲ ਕੇ ਸਰਕਾਰ ਦਾ ਸਾਥ ਦਈਏ, ਪ੍ਰਸ਼ਾਸਨ ਦਾ ਸਾਥ ਦਈਏ। ਪਿੰਡਾਂ ਵਾਲਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਇੱਕ ਵਿਅਕਤੀ ਗੁਨਾਹਗਾਰ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਨੂੰਨੀ ਤੌਰ 'ਤੇ ਮਿਲਣੀ ਚਾਹੀਦੀ ਆ, ਉਹਨੂੰ ਬਹੁਤ ਵੱਡੀ ਸਜ਼ਾ ਮਿਲਣੀ ਚਾਹੀਦੀ ਆ, ਕੋਈ ਇਹੋ ਜਿਹਾ ਗੁਨਾਹ ਨਾ ਕਰੇ। ਲੇਕਿਨ ਜਿਹੜੇ ਲੋਕ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਆਪਾਂ ਉਹਨਾਂ ਨੂੰ ਕਸੂਰਵਾਰ ਠਹਿਰਾ ਦਈਏ, ਇਹ ਵੀ ਨਹੀਂ ਵਧੀਆ ਗੱਲ, ਕਿਉਂਕਿ ਪੰਜਾਬ ਦੇ ਸਾਡੇ ਭਰਾ ਨੇ, ਕੋਈ ਯੂਪੀ 'ਚ ਬੈਠਾ, ਕੋਈ ਬਿਹਾਰ 'ਚ ਬੈਠਾ, ਕੋਈ ਬੰਗਾਲ 'ਚ ਬੈਠਾ, ਇਹ ਸਾਡੇ ਵੀ ਵੀਰ ਜਿਹੜੇ ਆ ਸਾਡੇ ਪੰਜਾਬ ਤੋਂ ਬਾਹਰ ਜਾ ਕੇ ਉੱਥੇ ਵਸੇ ਹੋਏ ਨੇ। ਇਹ ਨਾ ਹੋਵੇ ਕਿ ਕਿਤੇ ਜਿਹਦੇ ਆਪਾਂ ਇਹਨਾਂ ਨੂੰ ਇਹੋ ਜਿਹੀ ਗੱਲਬਾਤ ਸ਼ੁਰੂ ਕਰਕੇ ਕਿਤੇ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ। ਇਸ ਕਰਕੇ ਮੇਰੀ ਬੇਨਤੀ ਆ ਕਿ ਆਪਾਂ ਰਲ ਕੇ ਇਹਦਾ ਕੋਈ ਚੰਗਾ ਹੱਲ ਕੱਢਣਾ ਚਾਹੀਦਾ। ਜੇ ਕੋਈ ਗੁਨਾਹਗਾਰ ਆ ਤਾਂ ਉਹਨੂੰ ਸਾਰੇ ਰਲ ਕੇ ਸਜ਼ਾ ਦਿਓ, ਪ੍ਰਸ਼ਾਸਨ ਦਾ ਸਾਥ ਦਿਓ। ਅਤੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਜਿਹੜੀ ਨਵੀਂ ਸ਼ੁਰੂਆਤ ਆ, ਇਹਦੇ 'ਤੇ ਠੱਲ੍ਹ ਪਾਈ ਜਾਵੇ, ਤਾਂ ਕਿ ਆਪਾਂ ਸਾਰੇ ਅਮਨ ਸ਼ਾਂਤੀ ਨਾਲ ਪੰਜਾਬ ਦੇ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ ਅਸੀਂ ਸਾਰੇ ਇਕਮੁੱਠ ਹੋ ਕੇ ਪੰਜਾਬ ਦੀ ਕਾਮਨਾ ਕਰੀਏ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਲੁਧਿਆਣਾ ਤੋਂ ਅ, ਭਾਜਪਾ ਦੇ ਸੀਨੀਅਰ ਆਗੂ ਤੇ ਖਾਸ ਕਰਕੇ ਪ੍ਰਵਾਸੀਆਂ ਦੇ ਮਸੀਹਾ ਦੇ ਨਾਂ ਤੇ ਕਹਾਉਂਦੇ nirmal singh ਐਸਐਸ। ਤਾਂ ਇੱਕ ਸਪਸ਼ਟ ਗੱਲ ਹੈ, ਜਿਹੜੀ ਇੱਕ ਨਵੀਂ ਜਿਹੜੀ ਪੰਜਾਬ ਦੇ ਵਿੱਚ ਹੁਣ ਜਿਹੜਾ ਨਵੀਂ ਸ਼ੁਰੂਆਤ ਹੋ ਰਹੀ, ਇੱਕ ਸ਼ੜਯੰਤਰ ਜਿਹੜਾ ਰਚਿਆ ਜਾ ਰਿਹਾ ਸਾਹਮਣੇ ਪ੍ਰਵਾਸੀਆਂ ਦੇ ਅਗੇਂਸਟ, ਕਿਤੇ ਆ ਕੇ ਬੇਸ਼ੱਕ ਕੋਈ ਗੁਨਾਹਗਾਰ ਹੋਵੇ ਤਾਂ ਉਸ ਨੂੰ ਸਜ਼ਾ ਹੋਣੀ, ਕਿਉਂਕਿ ਗੁਨਾਹਗਾਰ ਜਿਹੜਾ ਹੁੰਦਾ ਆ ਉਹਦੀ ਕੋਈ ਧਰਮ ਜਾਂ ਕੋਈ ਜਾਤ ਨਹੀਂ ਹੁੰਦੀ। ਲੇਕਿਨ ਇੱਕ ਪਿੱਛੇ ਬਾਕੀ ਜਿਹੜੇ ਪ੍ਰਵਾਸੀ ਜਿਹੜੇ ਲੋਕ ਲਗਾਤਾਰ ਚਾਲੀ ਸਾਲ, ਪੰਜਾਹ ਸਾਲ ਤੋਂ ਪੰਜਾਬ ਦੇ ਅਲੱਗ-ਅਲੱਗ ਕਸਬਿਆਂ ਦੇ ਸ਼ਹਿਰਾਂ 'ਚ ਰਹਿ ਰਹੇ, ਤਾਂ ਪੰਜਾਬ ਦੇ ਅਲੱਗ-ਅਲੱਗ ਫੈਕਟਰੀਆਂ 'ਚ ਰੋਜ਼ਗਾਰ 'ਚ ਕੰਮ ਕਰਕੇ ਜਿੱਥੇ ਆਪਣੇ ਪਰਿਵਾਰ ਦਾ ਪੇਟ ਪਾਲਦੇ, ਉੱਥੇ ਹੀ ਪੰਜਾਬ ਦੀ ਜੀ ਡੀ ਪੀ ਗਰੋਥ ਵਿੱਚ ਆਪਣਾ ਇੱਕ ਅਹਿਮ ਯ- ਅ, ਯੋਗਦਾਨ ਦਿੰਦੇ ਆ। ਤਾਂ ਇਸ ਮਾਹੌਲ ਦੇ ਵਿੱਚ ਉਹਨਾਂ ਪ੍ਰਵਾਸੀਆਂ ਦਾ ਵਿਰੋਧ ਕਰਨਾ ਬਿਲਕੁਲ ਨਾਜਾਇਜ਼ ਹੈ। ਤਾਂ ਉਹਨਾਂ ਜਿਹੜੀਆਂ ਏਜੰਸੀਆਂ ਤੇ ਉਹ ਰਾਜਸੀ ਜਿਹੜੀ ਪਾਰਟੀਆਂ ਇਹਨਾਂ ਨੂੰ ਭੜਕਾਉਣ ਵਾਸਤੇ ਇੱਦਾਂ ਦੇ ਲਗਾਤਾਰ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਕਰਦੇ, ਤਾਂ ਸਾਵਧਾਨ ਰਹੋ ਤੇ ਆਪਣੇ ਇਹਨਾਂ ਗਰੀਬ ਪਰਿਵਾਰਾਂ ਨੂੰ ਆਪਣੇ ਸਾਥ ਰੱਖੋ ਤੇ ਉਸ ਸ਼ੜਯੰਤਰ ਦਾ ਪਰਦਾ ਫਾਸ਼ ਵੀ ਕਰੋ, ਕਿਉਂਕਿ ਇਹ ਪ੍ਰਵਾਸੀ ਤੋਂ ਬਿਨਾਂ ਪੰਜਾਬ ਦੀ ਇੰਡਸਟਰੀ ਦੀ ਜਿਹੜੀ ਪਟਰੀ ਹੈ ਉਹ ਕਦੀ ਵੀ ਲਾਈਨ 'ਤੇ ਨਹੀਂ ਆਊਗੀ। ਇਹਨਾਂ ਦੇ ਕਾਰਨ ਹੀ ਪੰਜਾਬ ਦੀ ਜੀ ਡੀ ਪੀ ਗਰੋਥ ਵੱਧਦੀ ਹੈ ਅਤੇ ਇਹ ਪ੍ਰਵਾਸੀ ਲੋਕ ਇਹਨਾਂ ਕਾਰਨ ਹੀ ਸਾਡੇ ਪੰਜਾਬ ਦੇ ਵਿੱਚ ਖੁਸ਼ਹਾਲ ਅਤੇ ਸਾਡੇ ਖੇਤਾਂ ਦੇ ਵਿੱਚ ਜਿਹੜੇ ਕੰਮ ਹੋ ਰਹੇ ਆ, ਉਹ ਇਹਨਾਂ ਕਰਕੇ ਹੋ ਰਹੇ। ਤਾਂ ਸ਼ੜਯੰਤਰ ਦਾ ਪਰਦਾ ਫਾਸ਼ ਕਰੋ ਤੇ ਇੱਦਾਂ ਦੇ ਕੋਈ ਜਿਹੜੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚ ਲਓ ਵੀ ਪ੍ਰਵਾਸੀਆਂ ਨੂੰ ਕਿੱਦਾਂ ਤੁਸੀਂ ਵਿਰੋਧ ਕਰ ਰਹੇ ਹੋ। ਇਹ ਪ੍ਰਵਾਸੀ ਆਪਣੇ ਹੀ ਭਰਾ ਹਨ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।